Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, Canada ਵਿੱਚ ਵਧ ਰਹੀ ਇਮੀਗ੍ਰੇਸ਼ਨ ਵਿਰੋਧੀ ਭਾਵਨਾ ਭਾਰਤੀ ਅਤੇ ਸਿੱਖ ਭਾਈਚਾਰੇ ਨੂੰ ਜਿੱਥੇ ਨਿਸ਼ਾਨਾ ਬਣਾਉਂਦੀ ਨਜ਼ਰ ਆ ਰਹੀ ਹੈ। Canada ਵਿੱਚ ਇਮੀਗ੍ਰੇਸ਼ਨ ਦੇ ਉੱਚ ਪੱਧਰ ਵਿਰੁੱਧ ਭਾਵਨਾਵਾਂ ਵਧਣ ਦੇ ਨਾਲ ਭਾਰਤ ਦੇ ਖਾਸ ਤੌਰ ਤੇ ਸਿੱਖਾਂ ਦੇ ਨਵੇਂ ਆਉਣ ਵਾਲੇ ਲੋਕਾਂ ਦੇ ਸਭ ਤੋਂ ਵੱਡੇ ਸਮੂਹ ਨੂੰ ਨਿਸ਼ਾਨਾ ਬਣਾਉਣ ਵਾਲੇ ਜੈਨੋਫੋਬੀਆ ਦੇ ਰੰਗ ਸਪਸ਼ਟ ਹੋ ਰਹੇ ਨੇ। Agency Leisure for Association of Canadian Study ਦੇ ਇੱਕ ਤਾਜ਼ਾ ਸਰਵੇਖਣ ਦੇ ਅਨੁਸਾਰ ਸੱਠ ਪ੍ਰਤੀਸ਼ਤ ਉੱਤਰਦਾਤਾਵਾਂ ਨੇ ਮਹਿਸੂਸ ਕੀਤਾ ਕਿ ਬਹੁਤ ਜ਼ਿਆਦਾ ਪ੍ਰਵਾਸੀ ਸਨ। ਫਰਵਰੀ ਤੋਂ ਦਸ ਪ੍ਰਤੀਸ਼ਤ ਦਾ ਵਾਧਾ, ਮਾਰਚ ਦੋ ਹਜ਼ਾਰ ਉੱਨੀ ਵਿੱਚ ਇਹ ਸੰਖਿਆ ਪੈਂਤੀ ਪ੍ਰਤੀਸ਼ਤ ਸੀ, ਜਦੋਂ ਕਿ ਉਣੰਜਾ ਪ੍ਰਤੀਸ਼ਤ ਨੇ ਮਹਿਸੂਸ ਕੀਤਾ ਕਿ ਦੇਸ਼ ਵਿੱਚ ਸਹੀ ਸੰਖਿਆ ਦੇ ਅੰਦਰ ਪ੍ਰਵਾਸੀ ਆ ਰਹੇ ਨੇ। ਇਹ ਪਿਛਲਾ ਅੰਕੜਾ ਹੁਣ ਘਟ ਕੇ ਅਠਾਈ ਫੀਸਦੀ ਰਹਿ ਗਿਆ। ਐਸੋਸੀਏਸ਼ਨ ਦੇ ਅਨੁਸਾਰ ਇਮੀਗ੍ਰੇਸ਼ਨ ਦੇ ਵਿਰੋਧ ਦਾ ਇਹ ਪੱਧਰ ਇਸ ਸਦੀ ਵਿੱਚ ਸਭ ਤੋਂ ਉੱਚੇ ਪੱਧਰ ਤੇ ਹੈ। ਭਾਰਤੀ ਪ੍ਰਵਾਸੀਆਂ ਦਾ ਸਭ ਤੋਂ ਵੱਡਾ ਸਮੂਹ, ਭਾਵੇਂ ਉਹ ਸਥਾਈ ਨਿਵਾਸੀ ਨੇ ਜਾਂ ਫਿਰ ਸਟੱਡੀ ਪਰਮਿਟ ਵਾਲੇ ਅਸਥਾਈ ਵੀਜ਼ੇ ਵਾਲੇ ਨੇ, ਅਤੇ ਉਹਨਾਂ ਵਿੱਚੋਂ ਸਭ ਤੋਂ ਵੱਧ ਦਿਖਾਈ ਦੇਣ ਵਾਲੇ ਸਿੱਖ ਨੇ, ਕਿਉਂਕਿ ਉਹ ਦਿੱਖ ਵਿੱਚ ਵੱਖਰੇ ਨਜ਼ਰ ਆਉਂਦੇ ਨੇ। ਇਸ ਕਾਰਨ ਪਿਛਲੇ ਮਹੀਨਿਆਂ ਦੇ ਅੰਦਰ ਇਕੱਲੇ ਅੰਟਾਰੀਓ ਸੂਬੇ ਵਿੱਚ ਨਸਲੀ ਸਰੀਰਕ ਹਮਲੇ ਹੋਏ ਸਨ, ਜਿਸ ਵਿੱਚ ਪੀਟਰਬਰੋ ਕਸਬੇ ਵਿੱਚ ਵਾਪਰੀ ਘਟਨਾ ਨੂੰ ਸਥਾਨਕ ਪੁਲਿਸ ਦੁਆਰਾ ਨਫ਼ਰਤ ਅਪਰਾਧ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਪੀਟਰਬਰੋ ਪੁਲਿਸ ਵੱਲੋਂ ਜਾਰੀ ਬਿਆਨ ਦੇ ਅਨੁਸਾਰ ਪੱਚੀ ਜੁਲਾਈ ਦੀ ਸਵੇਰੇ ਚਾਰ ਨੌਜਵਾਨਾਂ ਨੇ ਇੱਕ ਵਿਅਕਤੀ ਤੇ ਥੁੱਕਿਆ ਅਤੇ ਉਸ ਦੀ ਪੱਗ ਲਾਹ ਦਿੱਤੀ। ਖੁੱਲ੍ਹੇ ਵਿੱਚ ਸ਼ੌਚ ਕਰਨ ਦੇ ਦੋਸ਼ਾਂ ਸਮੇਤ ਆਨਲਾਈਨ ਹਮਲਿਆਂ ਵਿੱਚ ਵੀ ਕਈ ਗੁਣਾ ਵਾਧਾ ਹੋਇਆ, ਜਿਸ ਵਿੱਚ ਇੱਕ ਪਗੜੀਧਾਰੀ ਵਿਅਕਤੀ ਨੂੰ ਸਮੁੰਦਰੀ ਕਿਨਾਰੇ ਬੈਠਣ ਵਾਲੇ ਸੰਕੇਤਾਂ ਨਾਲ ਦਿਖਾਇਆ ਜਾ ਰਿਹਾ। ਪਰ ਇਸ ਦੇ ਦਿਲ ਵਿੱਚ ਰਹਿਣ ਲਈ ਖਰਚੇ ਦਾ ਸੰਕਟ ਹੈ, ਜਿਸ ਵਿੱਚ ਆਸਰਾ ਦੀ ਸਮਰੱਥਾ ਵੀ ਸ਼ਾਮਲ ਹੈ, ਜਿਸ ਨੂੰ ਪ੍ਰਧਾਨ ਮੰਤਰੀ justin trudeau ਦੀ ਸਰਕਾਰ ਢੁਕਵੇਂ ਢੰਗ ਦੇ ਨਾਲ ਹੱਲ ਕਰਨ ਵਿੱਚ ਅਸਮਰੱਥ ਰਹੀ ਹੈ। ਜਿਵੇਂ ਕਿ ਬ੍ਰਿਟਿਸ਼ ਕੋਲੰਬੀਆ ਦੀ ਕਾਵਾਂਟਲੇਨ ਪੋਲੀਟੈਕਨੀਕਲ ਯੂਨੀਵਰਸਿਟੀ ਵਿੱਚ ਰਾਜਨੀਤਿਕ ਸ਼ਾਸਤਰ ਦੇ ਪ੍ਰੋਫੈਸਰ ਸ਼ਿੰਦਰ ਪੁਰੇਵਾਲ ਨੇ ਕਿਹਾ ਕਿ ਦਿਲਚਸਪ ਗੱਲ ਇਹ ਹੈ ਕਿ Canada ਵਿੱਚ ਇਮੀਗ੍ਰੇਸ਼ਨ ਵਿਰੋਧੀ ਭਾਵਨਾ ਦਾ ਕਾਰਨ ਬਣ ਰਿਹਾ। ਉਹ ਕਹਿੰਦੇ ਨੇ ਕਿ ਤੀਜੀ ਦੁਨੀਆ ਦੇ ਲੋਕ ਸਾਡੀ ਨੌਕਰੀਆਂ ਖੋਹਣ ਲਈ Canada ਵਿੱਚ ਹੜ੍ਹ ਆ ਰਹੇ ਆ। ਇਹ ਪ੍ਰਵਾਸੀ, ਖਾਸ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀ, ਅਰਬਾਂ ਲੈ ਕੇ ਜਾ ਰਹੇ ਨੇ। ਸ਼ਿਕਾਇਤ ਇਹ ਵੀ ਹੈ ਕਿ ਉਹਨਾਂ ਦੇ ਪੈਸੇ ਨੇ ਕੀਮਤ ਨੂੰ ਵਧਾ ਦਿੱਤਾ ਤੇ ਜਵਾਬ ਦੇ ਵਿੱਚ ਵਿਅੰਗਾਤਮਕ ਪ੍ਰਤੀਕਿਰਿਆ ਨੇ ਡਾਕਟਰ ਸਤਵਿੰਦਰ ਕੌਰ ਬੈਂਸ ਨੂੰ ਵੀ ਚਿੰਤਤ ਕੀਤਾ, ਕਿਉਂਕਿ ਉਸ ਨੇ ਕਿਹਾ ਕਿ ਇਸ ਸਮੇਂ ਅਸੀਂ ਆਪਣੇ ਸਾਥੀ ਕੈਨੇਡੀਅਨਾਂ ਬਾਰੇ ਜਾਣਬੁੱਝ ਕੇ ਗੰਭੀਰ ਡਿਸ਼ ਗਲਤ ਜਾਣਕਾਰੀ ਦੇ ਰੂਪ ਵਿੱਚ ਨਕਸਲਵਾਦ ਨੂੰ ਦੇਖ ਰਹੇ ਹਾਂ, ਜਦੋਂ ਕਿ ਸਿੱਖ ਅਤੇ ਹੋਰ ਪ੍ਰਤੱਖ ਪ੍ਰਵਾਸੀ ਭਾਈਚਾਰੇ Canada ਵਿੱਚ ਸਥਿਰ ਰਹਿਣ ਵਾਲੇ ਵੱਡੇ ਟੌਪਸ ਦਾ ਹਿੱਸਾ ਨੇ। ਇਹ ਹੈ ਕਿ ਇਮੀਗ੍ਰੇਸ਼ਨ Canada ਲਈ ਮਾੜੀ ਹੈ। ਸਾਡੇ ਭਾਈਚਾਰੇ ਵਿੱਚ ਪ੍ਰਚਲਿਤ ਜੈਨੋਫੋਬੀਆ ਪ੍ਰਤੀ ਕੈਨੇਡੀਅਨਾਂ ਦੁਆਰਾ ਪ੍ਰਤੀਕਿਰਿਆ ਦੀ ਘਾਟ ਹੈ। ਤੇ ਬੈਂਸ ਨੇ ਬ੍ਰਿਟਿਸ਼ ਕੋਲੰਬੀਆ ਵਿੱਚ ਸਾਊਥ ਏਸ਼ੀਅਨ ਸਟੱਡੀ ਇੰਸਟੀਚਿਊਟ ਦੇ ਉਹ ਡਾਇਰੈਕਟਰ ਨੇ। ਤੇ ਉੱਥੇ ਦੱਸ ਦਈਏ ਕਿ ਸਪੈਂਸਰ ਫਰਨਾਂਡੋ ਵਰਗੇ ਰਾਜਨੀਤਿਕ ਟਿੱਪਣੀਕਾਰ ਨੇ ਵੀ ਇਸ ਨੂੰ ਗਲਤ ਗੁੱਸੇ ਵਜੋਂ ਦਰਸਾਇਆ, ਜਿਵੇਂ ਕਿ ਉਸ ਨੇ ਹਾਲ ਹੀ ਵਿੱਚ ਨੋਟ ਕੀਤਾ ਕਿ ਕੁਝ ਅਰਥ ਸ਼ਾਸਤਰੀ ਇਮੀਗ੍ਰੇਸ਼ਨ ਦੇ ਨਤੀਜਿਆਂ ਦੀ ਆਲੋਚਨਾ ਕਰਨ ਤੋਂ ਪਰੇ ਚਲੇ ਗਏ ਨੇ ਅਤੇ ਹੁਣ ਇੰਡੋ ਕੈਨੇਡੀਅਨ ਨੂੰ ਭੂਤ ਪ੍ਰੇਤ ਕਰਨ ਦੇ ਕੇਂਦਰਿਤ ਜਾਪਦੇ ਨੇ ਤੇ ਅਕਸਰ ਸਪਸ਼ਟ ਤੌਰ ਤੇ ਨਕਸਲਵਾਦ ਵਿੱਚ ਇਹ ਸ਼ਬਦ ਵਰਤਿਆ ਜਾਂਦਾ ਹੈ। ਹਮੇਸ਼ਾ ਦੀ ਤਰ੍ਹਾਂ ਸਾਨੂੰ ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਅਸਫਲ ਸਰਕਾਰੀ ਨੀਤੀਆਂ ਦੀ ਪ੍ਰਤੀਕਿਰਿਆ ਵਜੋਂ ਨਤੀਜੇ ਵਜੋਂ Canada ਸਾਡੀ ਰੂਹ ਨੂੰ ਗਵਾ ਨਾ ਜਾਵੇ ਜਾਂ ਸਾਡੀ ਬੁਨਿਆਦੀ ਸ਼ਿਸ਼ਟਾਚਾਰ ਦੀ ਭਾਵਨਾ ਨੂੰ ਗਵਾ। ਅਤੇ ਉਸਨੇ ਅੱਗੇ ਇਹ ਗੱਲ ਵੀ ਆਖੀ ਕਿ ਪ੍ਰਵਾਸੀਆਂ ਦਾ ਸਵਾਗਤ ਕਰਨ ਵਾਲਾ ਦੇਸ਼ ਬਣ ਕੇ ਉਹਨਾਂ ਦੇ ਪ੍ਰਤੀ ਸਾਵਧਾਨ ਰਹਿਣ ਦੇ ਬਦਲੇ ਨੇ ਪੁਰੇਵਾਲ ਵਰਗੇ ਲੋਕਾਂ ਨੂੰ ਚਿੰਤਤ ਕੀਤਾ, ਜਿਨ੍ਹਾਂ ਨੇ ਉੱਨੀ ਸੌ ਉਣਾਸੀ ਵਿੱਚ ਆਪਣੇ ਪਰਿਵਾਰ ਦੇ ਵੈਨਕੂਵਰ ਜਾਣ ਤੋਂ ਬਾਅਦ ਲਗਭਗ ਹਰ ਰੋਜ਼ ਨਕਸਲਵਾਦ ਦਾ ਸਾਹਮਣਾ ਕਰਨਾ ਪੈਂਦਾ ਸੀ। ਭਾਰਤੀ ਮੂਲ ਦੇ ਪ੍ਰਵਾਸੀਆਂ ਵਿਰੁੱਧ ਅਜਿਹਾ ਖੁੱਲ੍ਹੇਆਮ ਨਕਸਲਵਾਦ ਹਾਲ ਹੀ ਦੇ ਸਮੇਂ ਵਿੱਚ Canada ਦੇ ਅੰਦਰ ਮੌਜੂਦ ਨਹੀਂ, ਪਰ ਉਸ ਨੂੰ ਡਰ ਹੈ ਕਿ ਇਹ ਦੁਬਾਰਾ ਉੱਭਰ ਸਕਦਾ ਹੈ ਤੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਸਿੱਖ ਭਾਈਚਾਰੇ ਤੇ ਭਾਰਤੀਆਂ ਦੇ ਅੰਦਰ ਚਿੰਤਾ ਬਣਦੀ ਜਾ ਰਹੀ ਹੈ। ਰੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।